ਸਾਢੇ ਛੇ ਛੇ ਫੁੱਟ ਦੇ ਕੱਦ, ਪੌਣੇ ਸੱਤ ਸੱਤ ਫੁੱਟ ਦੇ ਕੱਦ, ਉਹਨਾਂ ਗੰਢੀ ਮਰਦਾਂ ਦਾ ਵੀ ਧਰਤੀ ਤੇ ਲੋਹਾ ਮੰਨਿਆ ਜਾਂਦਾ ਸੀ। ਉਹਨਾਂ ਨੂੰ ਆਖਿਆ, ਉਹ ਭੜੂਓ, ਸਾਡੇ ਇਲਾਕੇ 'ਚ ਸ਼ੇਰ ਤੇ ਸ਼ੇਰਨੀ ਆਏ ਨੇ, ਬਾਰਾਂ ਬਾਰਾਂ ਬੰਦੇ ਪਾੜ ਦਿੰਦੇ ਨੇ। ਉਹਨਾਂ ਵੀ ਗਾੜੀਓਂ ਸਾਨੂੰ ਅੰਗੂਠਾ ਵਿਖਾ ਕੇ ਆਖਿਆ, ਕੀ ਕਰੀਏ, ਸ਼ੇਰ ਤੇ ਸ਼ੇਰਨੀ ਤੁਹਾਡੇ ਇਲਾਕੇ 'ਚ ਆਏ ਨੇ, ਅਸੀਂ ਕੀ ਕਰੀਏ? ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਬਿਰਧ ਬਾਬੇ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਜਾ ਬਜ਼ੁਰਗਾ, ਸਰਾਣੇ ਥੱਲੇ ਬਾਂਹ ਦੇ ਕੇ ਸੌਂ ਜਾ, ਅੱਜ ਰਾਤ ਨੂੰ ਤੇਰੇ ਪਿੰਡ ਦੀ ਰਾਖੀ ਮੈਂ ਕਰਾਂਗਾ, ਮੈਂ ਵੇਖਾਂਗਾ ਤੇਰੇ ਪਿੰਡ ਵਿੱਚ ਕਿਹੜਾ ਸ਼ੇਰ ਤੇ ਸ਼ੇਰਨੀ ਆਉਂਦੇ ਨੇ। ਤਿੰਨ ਪਹਿਰ ਰਾਤ ਚਲੀ ਗਈ। ਨਾਨਕ ਨਿਰੰਕਾਰੀ ਨੇ ਦਰਿਆ ਦੇ ਕੰਢੇ ਤੇ ਮਾਰਿਆ ਚੌਂਕੜਾ, ਅਣਹਦ ਨਾਦ ਵਿੱਚ ਚਲਿਆ ਗਿਆ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਤਿੰਨ ਪਹਿਰ ਰਾਤ ਚਲੀ ਗਈ। ਅਨਹਦ ਨਾਦ ਦੇ ਵਿੱਚ ਨਾਨਕ ਨਿਰੰਕਾਰੀ ਚੌਂਕੜਾ ਮਾਰ ਕੇ ਬੈਠਾ। ਬਿਆਸ ਦਰਿਆ ਦੇ ਕੰਢੇ ਤੋਂ ਸ਼ੇਰ ਨੇ ਪੀਤਾ ਪਾਣੀ, ਉਹਦੇ ਮੂੰਹ ਦੇ ਵਿੱਚੋਂ ਖੂਨ ਪਿਆ ਵਗਦਾ ਸੀ। ਪਾਣੀ ਪੀ ਕਰਕੇ ਰੱਜ ਕੇ ਜਦੋਂ ਉਹਨੇ ਮਾਰੀ ਦੁਹਾੜ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਨੇਤਰ ਪੁੱਟੇ ਗਏ। ਦੋਵਾਂ ਨੇ ਪਾਣੀ ਪੀਤਾ ਤੇ ਭਾਈ ਵੀਰ ਸਿੰਘ ਜੀ ਲਿਖਦੇ, ਬਾਰਾਂ ਕਰਮਾਂ ਪਿੱਛੇ ਨੂੰ ਹੋਏ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਆਵਾਜ਼ ਮਾਰ ਕੇ ਆਖਿਆ, ਤੈਨੂੰ ਮਰਦ ਆਖਦੇ ਨੇ, ਤੇਰੇ ਕੋਲੋਂ ਜਹਾਂਗੀਰ ਕੰਨ ਭੰਨਦਾ ਹੈ, ਤੇਰੇ ਕੋਲੋਂ ਰਾਜਪੂਤ ਕੰਨ ਭੰਨਦੇ ਨੇ, ਅੱਜ ਤੇਰਾ ਮੁਕਾਬਲਾ ਮਰਦ ਦੇ ਨਾਲ ਹੋਇਆ ਤੇ ਨੀਵੀਂ ਪਾ ਕੇ ਚੱਲਿਆ ਏ। ਗੁਰੂ ਕੇ ਸਿੱਖੋ ਕਹਿੰਦੇ ਨੇ, ਕਿਤੇ ਬਾਬਾ ਆਪਣੀ ਆਈ ਤੇ ਆ ਜਾਏ ਤੇ ਗੁਰੂ ਕੇ ਸਿੱਖੋ ਸ਼ੇਰਾਂ ਤੋਂ ਵੀ ਗੱਲਾਂ ਕਰਾ ਦਿਆ ਕਰਦਾ ਹੈ। ਜਦੋਂ ਇੰਨੀ ਗੱਲ ਕੀਤੀ, ਸ਼ੇਰ ਨੂੰ ਸਮਝ ਆਈ, ਉਹਨੇ ਆਪਣੀ ਨਾਲ ਦੀ ਨੂੰ ਆਵਾਜ਼ ਮਾਰੀ, ਇੱਥੇ ਪੈਂਤੜੇ ਤੇ ਖਲੋ, ਬਾਰਾਂ ਕਰਮ ਪਿੱਛੇ ਆ, ਆਪਾਂ ਛਾਲ ਮਾਰਾਂਗੇ, ਮੈਂ ਸਿਰ ਵਾਲੇ ਪਾਸਿਓਂ ਆਵਾਂਗਾ, ਤੂੰ ਪੈਰਾਂ ਵਾਲੇ ਪਾਸਿਓਂ ਆਈ, ਆਪਾਂ ਇਹਨੂੰ ਅੱਧ ਵਿਚਕਾਰ ਵਿੱਚੋਂ ਪਾੜ ਦਿਆਂਗੇ, ਆਪਾਂ ਇਹਦੇ ਨਾਲ ਦੇ ਪਹਿਲਾਂ ਕਈ ਘਰ ਪੂਰੇ ਨੇ। ਜਦੋਂ ਇੰਨੀ ਗੱਲ ਕੀਤੀ, ਕਹਿੰਦੇ ਬੱਬਰ ਸ਼ੇਰ ਨੇ ਪਿਛਲਿਆਂ ਪੈਰਾਂ ਤੇ ਭਾਰ ਪਾਇਆ, ਬਾਰਾਂ ਫੁੱਟ ਦੀ ਉੱਚੀ ਛਾਲ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਤੇ ਮਾਰੀ। ਤੁਹਾਡੇ ਵਡੇਰੇ ਨੇ ਖੱਬੀ ਢਾਲ ਦੇ ਨਾਲ ਸ਼ੇਰ ਨੂੰ ਡੱਕਿਆ, ਤਲਵਾਰ ਬੇਮਿਆਨੀ ਕੀਤੀ, ਖਿੱਚ ਕੇ ਮਾਰੀ, ਦੋ ਟੋਟੇ ਕਰਕੇ ਧਰਤੀ ਤੇ ਸੁੱਟ ਦਿੱਤਾ। ਪੈਰਾਂ ਦੇ ਥੱਲੇ ਨੱਪ ਕਰਕੇ, ਪੈਰਾਂ ਦੇ ਥੱਲੇ ਨੱਪ ਕਰਕੇ ਸ਼ੇਰਨੀ ਨੂੰ ਮਾਰ ਦਿੱਤਾ।